लेना केला, लेकिन भूल के ना लेना ola। ये ola का दर्द है मेरा, एक साल में बहुत ही परेशान हो गया मैं ola, इसलिए गाना ऐसे निकल रहा है, तड़प तड़प के इस दिल से। आ, ये देखो ola का मरीज या।
ਸੋਸ਼ਲ ਮੀਡੀਆ ਤੇ ਕਦੋਂ ਅਤੇ ਕੀ ਦੇਖਿਆ ਜਾਵੇਗਾ, ਇਸ ਬਾਰੇ ਤੁਸੀਂ ਕਦੇ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲ ਹੀ ਦੇ ਵਿੱਚ skooty ਦੇ ਨਾਲ ਜੁੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਰਹੀ ਹੈ, ਜਿਸ ਤੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਦਰਅਸਲ skooty ਦੇ ਵਿੱਚ ਖਰਾਬੀ ਨੂੰ ਲੈ ਕੇ ਵਿਅਕਤੀ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਪਰ ਸ਼ਿਕਾਇਤ ਕਰਨ ਦੇ ਬਾਵਜੂਦ ਜਦੋਂ ਸੁਣਵਾਈ ਨਹੀਂ ਹੋਈ ਤਾਂ ਬੰਦੇ ਨੇ ਵਿਰੋਧ ਕਰਨ ਦੇ ਲਈ ਅਜਿਹਾ ਪਲਾਨ ਬਣਾਇਆ ਕਿ ਦੇਖਣ ਵਾਲੇ ਉਸ ਨੂੰ ਦੇਖਦੇ ਹੀ ਰਹਿ ਗਏ। viral ਹੋ ਰਹੇ ਇਸ ਵੀਡੀਓ ਦੇ ਵਿੱਚ ਵਿਅਕਤੀ ਨੇ skooty ਦੇ ਵਿੱਚ ਖਰਾਬੀ ਨੂੰ ਲੈ ਕੇ ਅਜਿਹੀ ਸ਼ਿਕਾਇਤ ਕੀਤੀ ਹੈ, ਜਿਸ ਨੂੰ ਸਰਵਿਸ ਸੈਂਟਰ ਦੇ ਲੋਕ ਕਦੇ ਵੀ ਭੁੱਲ ਨਹੀਂ ਸਕਦੇ। viral ਹੋ ਰਹੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨੌਜਵਾਨ skooty ਨੂੰ ਠੇਲੇ ਤੇ ਲੱਦ ਕੇ ਸਰਵਿਸ ਸੈਂਟਰ ਤੇ ਜਾ ਕੇ ਵਿਰੋਧ ਕਰਦਾ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ ਇਸ ਵਿਅਕਤੀ ਨੇ ਪਹਿਲਾਂ ਤਾਂ skooty ਨੂੰ ਹਾਰ ਪਹਿਨਾਏ ਅਤੇ ਫਿਰ ਮਾਈਕ ਤੇ ਗੀਤ ਤੜਪ ਤੜਪ ਗਾਣਾ ਸ਼ੁਰੂ ਕਰ ਦਿੱਤਾ। ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵਿਅਕਤੀ ਦੇ ਵੱਲੋਂ ਅਨੌਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਬੰਦੇ ਦਾ ਕਹਿਣਾ ਹੈ ਕਿ ਇਲੈਕਟ੍ਰੋਨਿਕ skooty ਦੇ ਵਿੱਚ ਖਰਾਬੀ ਆਉਣ ਲੱਗਦੀ ਹੈ। ਕਈ ਵਾਰ ਸਰਵਿਸ ਸੈਂਟਰ ਦੇ ਵਿੱਚ ਲੈ ਕੇ ਜਾਇਆ ਗਿਆ ਉਸ ਦੇ ਵੱਲੋਂ, ਪਰ ਉੱਥੇ ਉਸ ਦੀ skooty ਠੀਕ ਨਹੀਂ ਹੋ ਪਾਈ, ਜਿਸ ਦੇ ਚਲਦੇ ਉਸ ਦੇ ਵੱਲੋਂ ਇਸ ਅਨੌਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ।
लेना केला, लेकिन भूल के ना लेना ola। ये ola का दर्द है मेरा, एक साल में बहुत ही परेशान हो गया मैं ola, इसलिए गाना ऐसे निकल रहा है, तड़प तड़प के इस दिल से। आ, ये देखो ola का मरीज या।
ਸੋਸ਼ਲ ਮੀਡੀਆ ਤੇ ਕਦੋਂ ਅਤੇ ਕੀ ਦੇਖਿਆ ਜਾਵੇਗਾ, ਇਸ ਬਾਰੇ ਤੁਸੀਂ ਕਦੇ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲ ਹੀ ਦੇ ਵਿੱਚ skooty ਦੇ ਨਾਲ ਜੁੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਰਹੀ ਹੈ, ਜਿਸ ਤੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਦਰਅਸਲ skooty ਦੇ ਵਿੱਚ ਖਰਾਬੀ ਨੂੰ ਲੈ ਕੇ ਵਿਅਕਤੀ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਪਰ ਸ਼ਿਕਾਇਤ ਕਰਨ ਦੇ ਬਾਵਜੂਦ ਜਦੋਂ ਸੁਣਵਾਈ ਨਹੀਂ ਹੋਈ ਤਾਂ ਬੰਦੇ ਨੇ ਵਿਰੋਧ ਕਰਨ ਦੇ ਲਈ ਅਜਿਹਾ ਪਲਾਨ ਬਣਾਇਆ ਕਿ ਦੇਖਣ ਵਾਲੇ ਉਸ ਨੂੰ ਦੇਖਦੇ ਹੀ ਰਹਿ ਗਏ। viral ਹੋ ਰਹੇ ਇਸ ਵੀਡੀਓ ਦੇ ਵਿੱਚ ਵਿਅਕਤੀ ਨੇ skooty ਦੇ ਵਿੱਚ ਖਰਾਬੀ ਨੂੰ ਲੈ ਕੇ ਅਜਿਹੀ ਸ਼ਿਕਾਇਤ ਕੀਤੀ ਹੈ, ਜਿਸ ਨੂੰ ਸਰਵਿਸ ਸੈਂਟਰ ਦੇ ਲੋਕ ਕਦੇ ਵੀ ਭੁੱਲ ਨਹੀਂ ਸਕਦੇ। viral ਹੋ ਰਹੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨੌਜਵਾਨ skooty ਨੂੰ ਠੇਲੇ ਤੇ ਲੱਦ ਕੇ ਸਰਵਿਸ ਸੈਂਟਰ ਤੇ ਜਾ ਕੇ ਵਿਰੋਧ ਕਰਦਾ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ ਇਸ ਵਿਅਕਤੀ ਨੇ ਪਹਿਲਾਂ ਤਾਂ skooty ਨੂੰ ਹਾਰ ਪਹਿਨਾਏ ਅਤੇ ਫਿਰ ਮਾਈਕ ਤੇ ਗੀਤ ਤੜਪ ਤੜਪ ਗਾਣਾ ਸ਼ੁਰੂ ਕਰ ਦਿੱਤਾ। ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵਿਅਕਤੀ ਦੇ ਵੱਲੋਂ ਅਨੌਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਬੰਦੇ ਦਾ ਕਹਿਣਾ ਹੈ ਕਿ ਇਲੈਕਟ੍ਰੋਨਿਕ skooty ਦੇ ਵਿੱਚ ਖਰਾਬੀ ਆਉਣ ਲੱਗਦੀ ਹੈ। ਕਈ ਵਾਰ ਸਰਵਿਸ ਸੈਂਟਰ ਦੇ ਵਿੱਚ ਲੈ ਕੇ ਜਾਇਆ ਗਿਆ ਉਸ ਦੇ ਵੱਲੋਂ, ਪਰ ਉੱਥੇ ਉਸ ਦੀ skooty ਠੀਕ ਨਹੀਂ ਹੋ ਪਾਈ, ਜਿਸ ਦੇ ਚਲਦੇ ਉਸ ਦੇ ਵੱਲੋਂ ਇਸ ਅਨੌਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ।
लेना केला, लेकिन भूल के ना लेना ola। ये ola का दर्द है मेरा, एक साल में बहुत ही परेशान हो गया मैं ola, इसलिए गाना ऐसे निकल रहा है, तड़प तड़प के इस दिल से। आ, ये देखो ola का मरीज या।
ਸੋਸ਼ਲ ਮੀਡੀਆ ਤੇ ਕਦੋਂ ਅਤੇ ਕੀ ਦੇਖਿਆ ਜਾਵੇਗਾ, ਇਸ ਬਾਰੇ ਤੁਸੀਂ ਕਦੇ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲ ਹੀ ਦੇ ਵਿੱਚ ਸਕੂਟੀ ਦੇ ਨਾਲ ਜੁੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਰਹੀ ਹੈ, ਜਿਸ ਤੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਦਰਅਸਲ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਵਿਅਕਤੀ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਪਰ ਸ਼ਿਕਾਇਤ ਕਰਨ ਦੇ ਬਾਵਜੂਦ ਜਦੋਂ ਸੁਣਵਾਈ ਨਹੀਂ ਹੋਈ ਤਾਂ ਬੰਦੇ ਨੇ ਵਿਰੋਧ ਕਰਨ ਦੇ ਲਈ ਅਜਿਹਾ ਪਲਾਨ ਬਣਾਇਆ ਕਿ ਦੇਖਣ ਵਾਲੇ ਉਸ ਨੂੰ ਦੇਖਦੇ ਹੀ ਰਹਿ ਗਏ। viral ਹੋ ਰਹੇ ਇਸ ਵੀਡੀਓ ਦੇ ਵਿੱਚ ਵਿਅਕਤੀ ਨੇ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਅਜਿਹੀ ਸ਼ਿਕਾਇਤ ਕੀਤੀ ਹੈ, ਜਿਸ ਨੂੰ ਸਰਵਿਸ ਸੈਂਟਰ ਦੇ ਲੋਕ ਕਦੇ ਵੀ ਭੁੱਲ ਨਹੀਂ ਸਕਦੇ। viral ਹੋ ਰਹੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨੌਜਵਾਨ ਸਕੂਟੀ ਨੂੰ ਠੇਲੇ ਤੇ ਲੱਦ ਕੇ ਸਰਵਿਸ ਸੈਂਟਰ ਤੇ ਜਾ ਕੇ ਵਿਰੋਧ ਕਰਦਾ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ ਇਸ ਵਿਅਕਤੀ ਨੇ ਪਹਿਲਾਂ ਤਾਂ ਸਕੂਟੀ ਨੂੰ ਹਾਰ ਪਹਿਨਾਏ ਅਤੇ ਫਿਰ ਮਾਈਕ ਤੇ ਗੀਤ ਤੜਪ ਤੜਪ ਗਾਣਾ ਸ਼ੁਰੂ ਕਰ ਦਿੱਤਾ। ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵਿਅਕਤੀ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਬੰਦੇ ਦਾ ਕਹਿਣਾ ਹੈ ਕਿ ਇਲੈਕਟ੍ਰੋਨਿਕ ਸਕੂਟੀ ਦੇ ਵਿੱਚ ਖਰਾਬੀ ਆਉਣ ਲੱਗਦੀ ਹੈ। ਕਈ ਵਾਰ ਸਰਵਿਸ ਸੈਂਟਰ ਦੇ ਵਿੱਚ ਲੈ ਕੇ ਜਾਇਆ ਗਿਆ ਉਸ ਦੇ ਵੱਲੋਂ, ਪਰ ਉੱਥੇ ਉਸ ਦੀ ਸਕੂਟੀ ਠੀਕ ਨਹੀਂ ਹੋ ਪਾਈ, ਜਿਸ ਦੇ ਚਲਦੇ ਉਸ ਦੇ ਵੱਲੋਂ ਇਸ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ।
खा लेना केला, लेकिन भूल के ना लेना ola। ये ola का दर्द है मेरा, एक साल में बहुत ही परेशान हो गया मैं ola, इसलिए गाना ऐसे निकल रहा है, तड़प तड़प के इस दिल से। आ, ये देखो ola का मरीज या।
ਸੋਸ਼ਲ ਮੀਡੀਆ ਤੇ ਕਦੋਂ ਅਤੇ ਕੀ ਦੇਖਿਆ ਜਾਵੇਗਾ, ਇਸ ਬਾਰੇ ਤੁਸੀਂ ਕਦੇ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲ ਹੀ ਦੇ ਵਿੱਚ ਸਕੂਟੀ ਦੇ ਨਾਲ ਜੁੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਰਹੀ ਹੈ, ਜਿਸ ਤੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਦਰਅਸਲ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਵਿਅਕਤੀ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਪਰ ਸ਼ਿਕਾਇਤ ਕਰਨ ਦੇ ਬਾਵਜੂਦ ਜਦੋਂ ਸੁਣਵਾਈ ਨਹੀਂ ਹੋਈ ਤਾਂ ਬੰਦੇ ਨੇ ਵਿਰੋਧ ਕਰਨ ਦੇ ਲਈ ਅਜਿਹਾ ਪਲਾਨ ਬਣਾਇਆ ਕਿ ਦੇਖਣ ਵਾਲੇ ਉਸ ਨੂੰ ਦੇਖਦੇ ਹੀ ਰਹਿ ਗਏ। viral ਹੋ ਰਹੇ ਇਸ ਵੀਡੀਓ ਦੇ ਵਿੱਚ ਵਿਅਕਤੀ ਨੇ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਅਜਿਹੀ ਸ਼ਿਕਾਇਤ ਕੀਤੀ ਹੈ, ਜਿਸ ਨੂੰ ਸਰਵਿਸ ਸੈਂਟਰ ਦੇ ਲੋਕ ਕਦੇ ਵੀ ਭੁੱਲ ਨਹੀਂ ਸਕਦੇ। viral ਹੋ ਰਹੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨੌਜਵਾਨ ਸਕੂਟੀ ਨੂੰ ਠੇਲੇ ਤੇ ਲੱਦ ਕੇ ਸਰਵਿਸ ਸੈਂਟਰ ਤੇ ਜਾ ਕੇ ਵਿਰੋਧ ਕਰਦਾ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ ਇਸ ਵਿਅਕਤੀ ਨੇ ਪਹਿਲਾਂ ਤਾਂ ਸਕੂਟੀ ਨੂੰ ਹਾਰ ਪਹਿਨਾਏ ਅਤੇ ਫਿਰ ਮਾਈਕ ਤੇ ਗੀਤ ਤੜਪ ਤੜਪ ਗਾਣਾ ਸ਼ੁਰੂ ਕਰ ਦਿੱਤਾ। ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵਿਅਕਤੀ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਬੰਦੇ ਦਾ ਕਹਿਣਾ ਹੈ ਕਿ ਇਲੈਕਟ੍ਰੋਨਿਕ ਸਕੂਟੀ ਦੇ ਵਿੱਚ ਖਰਾਬੀ ਆਉਣ ਲੱਗਦੀ ਹੈ। ਕਈ ਵਾਰ ਸਰਵਿਸ ਸੈਂਟਰ ਦੇ ਵਿੱਚ ਲੈ ਕੇ ਜਾਇਆ ਗਿਆ ਉਸ ਦੇ ਵੱਲੋਂ, ਪਰ ਉੱਥੇ ਉਸ ਦੀ ਸਕੂਟੀ ਠੀਕ ਨਹੀਂ ਹੋ ਪਾਈ, ਜਿਸ ਦੇ ਚਲਦੇ ਉਸ ਦੇ ਵੱਲੋਂ ਇਸ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ।
खा लेना केला, लेकिन भूल के ना लेना ola। ये ola का दर्द है मेरा, एक साल में बहुत ही परेशान हो गया मैं ola, इसलिए गाना ऐसे निकल रहा है, तड़प तड़प के इस दिल से। आ, ये देखो ola का मरीज या
ਸੋਸ਼ਲ ਮੀਡੀਆ ਤੇ ਕਦੋਂ ਅਤੇ ਕੀ ਦੇਖਿਆ ਜਾਵੇਗਾ, ਇਸ ਬਾਰੇ ਤੁਸੀਂ ਕਦੇ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲ ਹੀ ਦੇ ਵਿੱਚ ਸਕੂਟੀ ਦੇ ਨਾਲ ਜੁੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਰਹੀ ਹੈ, ਜਿਸ ਤੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਦਰਅਸਲ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਵਿਅਕਤੀ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਪਰ ਸ਼ਿਕਾਇਤ ਕਰਨ ਦੇ ਬਾਵਜੂਦ ਜਦੋਂ ਸੁਣਵਾਈ ਨਹੀਂ ਹੋਈ ਤਾਂ ਬੰਦੇ ਨੇ ਵਿਰੋਧ ਕਰਨ ਦੇ ਲਈ ਅਜਿਹਾ ਪਲਾਨ ਬਣਾਇਆ ਕਿ ਦੇਖਣ ਵਾਲੇ ਉਸ ਨੂੰ ਦੇਖਦੇ ਹੀ ਰਹਿ ਗਏ। viral ਹੋ ਰਹੇ ਇਸ ਵੀਡੀਓ ਦੇ ਵਿੱਚ ਵਿਅਕਤੀ ਨੇ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਅਜਿਹੀ ਸ਼ਿਕਾਇਤ ਕੀਤੀ ਹੈ, ਜਿਸ ਨੂੰ ਸਰਵਿਸ ਸੈਂਟਰ ਦੇ ਲੋਕ ਕਦੇ ਵੀ ਭੁੱਲ ਨਹੀਂ ਸਕਦੇ। viral ਹੋ ਰਹੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨੌਜਵਾਨ ਸਕੂਟੀ ਨੂੰ ਠੇਲੇ ਤੇ ਲੱਦ ਕੇ ਸਰਵਿਸ ਸੈਂਟਰ ਤੇ ਜਾ ਕੇ ਵਿਰੋਧ ਕਰਦਾ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ ਇਸ ਵਿਅਕਤੀ ਨੇ ਪਹਿਲਾਂ ਤਾਂ ਸਕੂਟੀ ਨੂੰ ਹਾਰ ਪਹਿਨਾਏ ਅਤੇ ਫਿਰ ਮਾਈਕ ਤੇ ਗੀਤ ਤੜਪ ਤੜਪ ਗਾਣਾ ਸ਼ੁਰੂ ਕਰ ਦਿੱਤਾ। ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵਿਅਕਤੀ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਬੰਦੇ ਦਾ ਕਹਿਣਾ ਹੈ ਕਿ ਇਲੈਕਟ੍ਰੋਨਿਕ ਸਕੂਟੀ ਦੇ ਵਿੱਚ ਖਰਾਬੀ ਆਉਣ ਲੱਗਦੀ ਹੈ। ਕਈ ਵਾਰ ਸਰਵਿਸ ਸੈਂਟਰ ਦੇ ਵਿੱਚ ਲੈ ਕੇ ਜਾਇਆ ਗਿਆ ਉਸ ਦੇ ਵੱਲੋਂ, ਪਰ ਉੱਥੇ ਉਸ ਦੀ ਸਕੂਟੀ ਠੀਕ ਨਹੀਂ ਹੋ ਪਾਈ, ਜਿਸ ਦੇ ਚਲਦੇ ਉਸ ਦੇ ਵੱਲੋਂ ਇਸ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ।
खा लेना केला लेकिन भूल के ना लेना ola। ये ola का दर्द है मेरा, एक साल में बहुत ही परेशान हो गया हूं मैं ola, इसलिए गाना ऐसे निकल रहा है, तड़प तड़प के इस दिल से। आ, ये देखो ola का मरीज या।
ਸੋਸ਼ਲ ਮੀਡੀਆ ਤੇ ਕਦੋਂ ਅਤੇ ਕੀ ਦੇਖਿਆ ਜਾਵੇਗਾ, ਇਸ ਬਾਰੇ ਤੁਸੀਂ ਕਦੇ ਅੰਦਾਜ਼ਾ ਨਹੀਂ ਲਗਾ ਸਕਦੇ। ਹਾਲ ਹੀ ਦੇ ਵਿੱਚ ਸਕੂਟੀ ਦੇ ਨਾਲ ਜੁੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ viral ਹੋ ਰਹੀ ਹੈ, ਜਿਸ ਤੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਦਰਅਸਲ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਵਿਅਕਤੀ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਪਰ ਸ਼ਿਕਾਇਤ ਕਰਨ ਦੇ ਬਾਵਜੂਦ ਜਦੋਂ ਸੁਣਵਾਈ ਨਹੀਂ ਹੋਈ ਤਾਂ ਬੰਦੇ ਨੇ ਵਿਰੋਧ ਕਰਨ ਦੇ ਲਈ ਅਜਿਹਾ ਪਲਾਨ ਬਣਾਇਆ ਕਿ ਦੇਖਣ ਵਾਲੇ ਉਸ ਨੂੰ ਦੇਖਦੇ ਹੀ ਰਹਿ ਗਏ। viral ਹੋ ਰਹੇ ਇਸ ਵੀਡੀਓ ਦੇ ਵਿੱਚ ਵਿਅਕਤੀ ਨੇ ਸਕੂਟੀ ਦੇ ਵਿੱਚ ਖਰਾਬੀ ਨੂੰ ਲੈ ਕੇ ਅਜਿਹੀ ਸ਼ਿਕਾਇਤ ਕੀਤੀ ਹੈ, ਜਿਸ ਨੂੰ ਸਰਵਿਸ ਸੈਂਟਰ ਦੇ ਲੋਕ ਕਦੇ ਵੀ ਭੁੱਲ ਨਹੀਂ ਸਕਦੇ। viral ਹੋ ਰਹੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨੌਜਵਾਨ ਸਕੂਟੀ ਨੂੰ ਠੇਲੇ ਤੇ ਲੱਦ ਕੇ ਸਰਵਿਸ ਸੈਂਟਰ ਤੇ ਜਾ ਕੇ ਵਿਰੋਧ ਕਰਦਾ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ ਇਸ ਵਿਅਕਤੀ ਨੇ ਪਹਿਲਾਂ ਤਾਂ ਸਕੂਟੀ ਨੂੰ ਹਾਰ ਪਹਿਨਾਏ ਅਤੇ ਫਿਰ ਮਾਈਕ ਤੇ ਗੀਤ ਤੜਪ ਤੜਪ ਗਾਣਾ ਸ਼ੁਰੂ ਕਰ ਦਿੱਤਾ। ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵਿਅਕਤੀ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਬੰਦੇ ਦਾ ਕਹਿਣਾ ਹੈ ਕਿ ਇਲੈਕਟ੍ਰੋਨਿਕ ਸਕੂਟੀ ਦੇ ਵਿੱਚ ਖਰਾਬੀ ਆਉਣ ਲੱਗਦੀ ਹੈ। ਕਈ ਵਾਰ ਸਰਵਿਸ ਸੈਂਟਰ ਦੇ ਵਿੱਚ ਲੈ ਕੇ ਜਾਇਆ ਗਿਆ ਉਸ ਦੇ ਵੱਲੋਂ, ਪਰ ਉੱਥੇ ਉਸ ਦੀ ਸਕੂਟੀ ਠੀਕ ਨਹੀਂ ਹੋ ਪਾਈ, ਜਿਸ ਦੇ ਚਲਦੇ ਉਸ ਦੇ ਵੱਲੋਂ ਇਸ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ।